ਹੋਰ ਮੰਮੀ ਠੀਕ ਠਾਕ ਸਭ?
ਹਾਂ ਠੀਕ ਠਾਕ, ਤੂੰ ਸੁਣਾ ਆਪਣੇ ਸਹੁਰਿਆਂ ਦਾ?
ਉਹ ਵੀ ਠੀਕ ਠਾਕ ਜੇ, ਮੈਂ ਕਿਹਾ ਚੱਲ ਰਹਿ ਆਉਂਦੀ ਦੋ ਚਾਰ ਦਿਨ।
ਆਹ ਨਹੀਂ ਚੰਗਾ ਕੀਤਾ, ਮੇਰਾ ਵੀ ਬੜਾ ਜੀ ਕਰਨ ਡਿਆ ਸੀ।
ਹਾਂਜੀ।
ਤੇ ਹੋਰ ਫਿਰ?
ਬਸ ਵਧੀਆ, ਠੀਕ ਠਾਕ ਜੀ।
ਪਰੌਣੇ ਦਾ ਕਿਸ ਤਰ੍ਹਾਂ ਚੱਲਦਾ ਕਾਰੋਬਾਰ?
ਵਧੀਆ ਚੱਲਦਾ ਜੀ।
ਮਨਦੀਪ ਲੈ ਆ ਚਾਹ।
ਹਾਂਜੀ ਮੰਮੀ, ਬਣ ਗਈ, ਬਸ ਆ ਗਈ ਏ।
ਮੈਂ ਲਾ ਕਦੋਂ ਦੀ ਚਾਹ ਬਣਾਉਣ ਘੱਲਿਆ ਈ।
ਹਾਂਜੀ। ਭਾਬੀ ਬਣ ਗਈ ਚਾਹ?
ਹਾਂਜੀ, ਬਣ ਗਈ।
ਇੰਨਾ ਹੀ ਟਾਈਮ ਲੱਗ ਗਿਆ। ਬਹਿ ਜਾ।
ਲੈ ਲਓ ਭਾਬੀ ਜੀ, ਮੰਮੀ ਤੁਸੀਂ ਲੈ ਲਓ ਤੇ।
ਆ ਲੈ, ਆ ਲੈ।
ਹਾਂ ਮੈਂ ਲੈ ਲੈਂਦੀ, ਕੋਈ ਨਹੀਂ।
ਮਨਦੀਪ ਇੰਨਾ ਮਿੱਠਾ ਚਾਹ ਚ?
ਮਿੱਠਾ ਤੇ ਮੰਮੀ ਠੀਕ ਏ।
ਮੈਂ ਤਾਂ ਤੈਨੂੰ ਆਖਿਆ ਕਿ ਮਾਸਾ ਕੁ ਮਿੱਠਾ ਪਾਈ ਥੋੜਾ ਜਿਹਾ ਹੀ, ਤੇ ਤੂੰ ਤੇ ਅੰਤਰਾ ਨਿਰਾ ਹੀ ਆ ਕਾਵਾ ਹੀ ਕਰ ਲਿਆਈ ਆ।
ਤੇ ਮਿੱਠਾ ਤਾਂ ਸਹੀ, ਮੈਨੂੰ ਤਾਂ ਠੀਕ ਲੱਗਾ ਦੀਦੀ, ਤੁਸੀਂ ਵੇਖੋ ਹਾਂ।
ਨਹੀਂ ਮੰਮੀ, ਠੀਕ ਹੈ ਮਿੱਠਾ ਤੇ।
ਠੀਕ ਕਿੱਥੇ ਆ? ਮੈਨੂੰ ਨਹੀਂ ਨਾ, ਤੇ ਤੁਹਾਨੂੰ ਪਤਾ ਹੀ ਆ ਨਾ ਵੀ ਮੈਨੂੰ ਸ਼ੂਗਰ ਵਾ ਤੇ ਮੈਂ ਇੰਨਾ ਮਿੱਠਾ ਨਹੀਂ ਪੀਂਦੀ। ਤੈਨੂੰ ਮੈਂ ਆਖਿਆ ਫਿੱਕਾ ਜਿਹਾ ਮਿੱਠਾ ਪਾ ਕੇ ਤੇ ਚਾਹ ਬਣਾ ਘੁੱਟ। ਇਹ ਤੇ ਨਿਰੇ ਅੰਤਰਾ ਦੁੱਧ ਵੀ ਘੱਟ ਪਾਉਂਦੀ, ਪੱਤੀ ਇੰਨੀ ਸੁੱਟ ਲੈਂਦੀ ਆ। ਕੁਛ ਨਹੀਂ, ਇਹ ਧਿਆਨ ਤੂੰ ਨਹੀਂ ਰੱਖਦੀ ਮੇਰਾ।
ਮੰਮੀ ਧਿਆਨ ਤੇ ਰੱਖੀਦਾ ਆ, ਸਾਰਾ ਕੁਝ ਕਰੀਦਾ ਆ। ਹੁਣ ਵੀ ਮਿੱਠਾ ਠੀਕ ਹੈ, ਤੁਸੀਂ ਤੇ ਜਾਣ ਕੇ ਕਰੀ ਜਾਂਦੇ ਜੇ।
ਆਹ ਜਾਣ ਕੇ ਕਰਦੀ ਮੈਂ। ਹੁਣ ਮੇਰੀ ਵੇਖ ਦਵਾਈ ਮੁੱਕੀ ਆ, ਕਿੰਨੇ ਦਿਨ ਹੋ ਗਏ ਮੈਂ ਆਖਣੀ ਮੇਰੀ ਦਵਾਈ ਖਤਮ ਹੋਈ ਆ, ਮੈਨੂੰ ਲਿਆ ਕੇ ਦਵੋ, ਤੇ ਅੱਜ ਲਿਆਉਣੇ ਕੱਲ ਲਿਆਉਣੇ ਆ, ਇਸ ਤਰ੍ਹਾਂ ਹੀ ਕਰ ਛੱਡਦੇ ਆ, ਟਾਈਮ ਲੰਘਾ ਦਿੰਦੇ ਆ ਇਹ। ਮੈਨੂੰ ਨਹੀਂ ਪਤਾ ਵੀ ਮੇਰਾ ਤਾਂ ਨਾ ਸੱਚੀ ਅਹ, ਦੂਜਾ ਨੂੰਹ ਪੁੱਤ ਜਿਹੜੇ ਹੀ ਨਾ ਉਹ ਇੰਨੀ ਮੇਰੀ ਸੇਵਾ ਕਰਦੇ ਈ। ਉੱਥੇ ਮੈਂ ਜਾਵਾਂ ਤੇ ਉਹ ਹੱਥਾਂ ਤੇ ਚੁੱਕ ਲੈਂਦੇ ਆ। ਆਹ ਤਾਂ ਮੈਨੂੰ ਚੱਜ ਨਾਲ ਪੁੱਛਦੇ ਕਿਸਦੇ ਨੀ ਗੇ। ਨਾ ਮੈਨੂੰ ਟਾਈਮ ਨਾਲ ਦਵਾਈ ਲਿਆ ਕੇ ਦੇਣੀ, ਨਾ ਮੈਂ ਬੇਸ਼ੱਕ ਸਵੇਰ ਤੋਂ ਪਈ ਰਵਾਂ, ਇਹਨਾਂ ਕਦੀ ਪੁੱਛਿਆ ਨਹੀਂ ਤੂੰ ਚਾਹ ਪੀਣੀ, ਰੋਟੀ ਖਾਣੀ ਆ।
ਕੋਈ ਨਹੀਂ ਮੰਮੀ, ਤੁਸੀਂ ਨਾ ਟੈਨਸ਼ਨ ਲਓ ਇੰਨੀ।
ਦੀਦੀ ਅਸੀਂ ਸਾਰਾ ਕੁਝ ਕਰਦੇ ਆ, ਮੰਮੀ ਜਾਣ ਕੇ ਹੀ ਸਾਰਾ ਕੁਝ ਬੋਲੀ ਜਾਣ ਡੇ ਨੇ। ਟਾਈਮ ਨਾਲ ਮੈਂ ਰੋਟੀ ਵੀ ਟਾਈਮ ਨਾਲ ਪਕਾ ਕੇ ਦੇਣੀ, ਚਾਹ ਵੀ ਟਾਈਮ ਨਾਲ ਬਣਾ ਕੇ ਦੇਣੀ ਆ। ਚਲੋ ਕਈ ਵਾਰੀ ਇੱਕ ਦੋ ਮਿੰਟ ਹੋ ਹੀ ਜਾਂਦਾ ਵਾਧਾ ਘਾਟਾ, ਇੱਕ ਦੋ ਮਿੰਟ ਦੀ ਤੇ ਕੋਈ ਗੱਲ ਨਹੀਂ ਹੁੰਦੀ। ਮੰਮੀ ਜਾਣ ਕੇ ਹੀ ਉਹਨਾਂ ਉਹਨਾਂ ਵੱਲ ਹੀ ਉਹਨਾਂ ਦੀ ਗੱਲ ਕਰੀ ਜਾਂਦੇ, ਬਸ ਉਹਨਾਂ ਦੀ ਗੱਲ ਹੀ ਕਰੀ ਜਾਂਦੇ।
ਆਖਿਆ ਤੇ ਮੈਨੂੰ ਚਾਹ ਵੱਲੋਂ ਆ, ਤੇ ਤੂੰ ਕਿੱਥੇ ਦੀਆਂ ਕਿੰਨੀਆਂ ਦੀਆਂ ਕਿੰਨੀਆਂ ਗੱਲਾਂ ਸੁਣਾਈਆਂ ਵਾ। ਉਹ ਚੱਲ ਦਿਹਾੜੀ ਡੰਗ ਵਾਸਤੇ ਆਈ ਆ, ਉਹ ਤੁਹਾਡੀਆਂ ਗੱਲਾਂ ਸੁਣਨ ਥੋੜੀ ਆਈ ਆ। ਮੈਂ ਹੁਣੇ ਸੋਨੂ ਨੂੰ ਆਵਾਜ਼ ਮਾਰਦੀ ਆ, ਉਹਦੇ ਕੋਲ ਪੁੱਛਦੀ ਆ ਸਭ ਕੁਛ, ਫੇਰ ਤੈਨੂੰ ਪੁੱਛੂਗਾ ਦੱਸੂਗਾ। ਜਾ ਸੋਨੂ ਨੂੰ ਆਵਾਜ਼ ਮਾਰ ਸਮਝ ਰੱਖ।
ਮੰਮੀ ਮਾਰ ਦਿੰਨੀ ਆ, ਪਰ ਕੋਈ ਨਹੀਂ, ਇਹ ਵਾਧਾ ਘਾਟਾ ਹੋ ਹੀ ਜਾਂਦਾ ਵਾ, ਐਡੀ ਨਹੀਂ ਗੱਲ ਹੈਗੀ।
ਇਹਨਾਂ ਦਾ ਰੋਜ਼ ਦਾ ਕੰਮ ਆ, ਇੱਕ ਦਿਨ ਦਾ ਨਹੀਂ ਵਾਧਾ ਘਾਟਾ।
ਮੈਂ ਮੰਮੀ ਆ ਅੰਦਰ ਰੱਖ ਦਿੰਨੀ ਆ, ਕੋਈ ਨਹੀਂ।
ਵੇਖ ਲੈ, ਮੈਂ ਉਹਨੂੰ ਸੋਨੂ ਨੂੰ ਆਵਾਜ਼ ਮਾਰਨ ਘੱਲੇ ਵੀ ਜਾ ਉਹਨੂੰ ਘਲਾ, ਤੇ ਪਤਾ ਨਹੀਂ ਆਪ ਵੀ ਜਾ ਕੇ ਕਿੱਥੇ ਬਹਿ ਗਈ ਆ। ਸੋਨੂ, ਇੱਧਰ ਆਈ, ਮੇਰੀ ਗੱਲ ਸੁਣੀ।
ਹਾਂਜੀ ਉਹ ਮੈਂ ਕੀ ਕਹਿੰਦਾ ਸੀ, ਗੱਲ ਬੜਾ ਰੌਲਾ ਪਾਉਣ ਡੇ, ਆਵਾਜ਼ਾਂ ਮਾਰਨ ਡੇ ਜੋ।
ਰੌਲਾ ਕੀ ਪਾਉਣਾ, ਇਹਨੂੰ ਮੈਂ ਚਾਹ ਆਖਿਆ ਕਿ ਬਣਾ ਕੇ ਲਿਆ।
ਹਾਂਜੀ।
ਫਿੱਕਾ ਜਿਹਾ ਮਿੱਠਾ ਪਾ ਕੇ। ਇਹ ਅੰਤਰੀ ਨਿਰੀ ਚਾਣੀ ਕਰ ਲਿਆ ਹੀ ਆ। ਇਹਨੇ ਇਹਨੂੰ ਇਹਨੇ ਮੈਨੂੰ ਨਾ ਹੌਲੀ ਹੌਲੀ ਕੀ ਮਾਰਨਾ, ਇਹਨੂੰ ਕਹਿ ਇੱਕੋ ਦਿਨ ਮੈਨੂੰ ਕੁਛ ਦੇ ਕੇ ਤੇ ਪਾ ਦੇ ਚਾਹ ਮੇਰੀ ਦੇ ਵਿੱਚ।
ਨਹੀਂ, ਤੂੰ ਵੇਖਿਆ ਨਹੀਂ ਪਾਉਣ ਲੱਗਿਆ ਮਿੱਠਾ ਘੱਟ ਪਾ ਕੇ ਨਹੀਂ ਚੈੱਕ ਨਹੀਂ ਕੀਤਾ? ਤੈਨੂੰ ਪਤਾ ਮੰਮੀ ਨੂੰ ਸ਼ੂਗਰ ਹੈ, ਨਹੀਂ ਫਿੱਕੀ ਚਾਹ ਦਿਆ ਕਰ।
ਫਿੱਕੀ ਆ ਚਾਹ, ਇੰਨੀ ਤੇਜ਼ ਨਹੀਂ ਹੈਗੀ।
ਹੂੰ।
ਮੰਮੀ ਜਾਣ ਕੇ ਰੌਲਾ ਪਾਉਂਦੀ।
ਤੇ ਮੰਮੀ ਝੂਠ ਬੋਲਣ ਡੇ ਦੱਸ।
ਅਮਨ ਨੂੰ ਵੀ ਪੁੱਛ ਲਿਓ ਤੁਸੀਂ ਕਿਤੇ ਬਾਹਰ ਅੰਦਰ।
ਮੇਰੀਆਂ ਗੱਲਾਂ ਤਾਂ ਸਾਰੀਆਂ ਝੂਠੀਆਂ ਹੀ ਆ। ਜੇ ਵੇਖ ਬਿਮਾਰ ਬੰਦੇ ਦਾ ਜੀ ਕਰਦਾ ਵੀ ਚੱਲ ਕੁਛ ਖਾਣ ਨੂੰ, ਜੇ ਮੈਂ ਇੱਥੇ ਆਖਾਂ ਵੀ ਚੱਲ ਕੋਈ ਫਲ ਫਰੂਟ ਫਰੂਟ ਲਿਆਓ ਤੁਸੀਂ, ਉਹ ਲਿਫਾਫਾ ਤੂੰ ਲਿਆ ਕੇ ਫੜਾਉਣਾ, ਮੈਨੂੰ ਨਹੀਂ ਪਤਾ ਅੰਦਰ ਹੀ ਲੈ ਵੜਦੀ ਆ।
ਹਾਂਜੀ।
ਇਹੋ ਹੀ ਮਾਂ ਪੁੱਤ ਜਾਣਨ।
ਕਿਉਂ ਮੰਮੀ, ਇੰਨੀ ਕਿਹੜੀ ਗੱਲ ਹੋ ਗਈ ਆ? ਜੇ ਖੰਡ ਵਾਸਾ ਵੱਧ ਪੈ ਗਈ, ਤੈਨੂੰ ਕਹਿ ਤਾਂ ਦਿੱਤਾ ਵਾ।
ਉਹ ਤੇ ਮੈਨੂੰ ਜਾਂਦੀ ਨੂੰ ਹੱਥਾਂ ਤੇ ਚੁੱਕ ਲੈਂਦੇ ਆ।
ਨਹੀਂ ਤੇ ਤੁਸੀਂ ਅੱਗੇ ਗਏ ਤਾਂ ਆਜੋ ਇੱਕ ਦਿਨ ਤਾਂ ਮੁੜ ਕੇ ਤੁਸੀਂ ਰਹਿੰਦੇ ਨਹੀਂ ਜੋ ਉੱਥੇ। ਪਹਿਲਾਂ ਚਾਅ ਨਾਲ ਜਾਂਦੇ ਜੋ, ਛੱਡ ਕੇ ਆਓ, ਛੱਡ ਕੇ ਆਓ, ਜੋ ਛੱਡ ਕੇ ਆਈ ਤਾਂ ਅਗਲੇ ਦਿਨ ਫੋਨ ਕਰਨ ਡਿਆ ਵੀ ਤੇ ਛੇਤੀ ਲੈ ਜਾ ਆਣ ਕੇ, ਹੁਣ ਮੇਰਾ ਜੀ ਨਹੀਂ ਲੱਗਦਾ। ਫਿਰ ਤੁਸੀਂ ਰਹਿੰਦੇ ਵੀ ਨਹੀਂ ਜੋ ਉੱਥੇ, ਜੇ ਇੰਨਾ ਹੱਥਾਂ ਤੇ ਚੁੱਕਦੇ ਆ ਤੇ। ਫਿਰ ਉਹ ਵੀ ਕੋਈ ਦਸ ਦਿਨ, ਕੋਈ ਮਹੀਨਾ ਕੱਢਿਆ ਵੀ ਕਰੋ ਨਾ ਉੱਥੇ।
ਉਹ ਭਾਵੇਂ ਮੈਂ ਇੱਕ ਦਿਨ ਹੀ ਜਾਂਦੀ ਆ ਨਾ, ਤੇ ਇੱਕ ਦਿਨ 'ਚ ਹੀ ਪਤਾ ਲੱਗ ਜਾਂਦਾ।
ਇੱਕ ਦਿਨ ਤਾਂ ਜਾਂਦੇ ਜੋ ਉੱਥੇ, ਤੇ ਇੱਕ ਦਿਨ 'ਚ ਕੀ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਚੰਗਾ ਆ, ਜਾਂ ਤੇ ਦੋ ਚਾਰ ਦਿਨ ਰਹੇ ਹੋਵੋ ਤੇ ਫਿਰ ਵੀ ਹੋਵੇ। ਇਹ ਉਸੇ ਵੇਲੇ ਤਾਂ ਤੁਸੀਂ ਆ ਜਾਂਦੇ ਜੋ, ਸ਼ਾਮ ਨੂੰ ਸਵੇਰੇ ਗਏ, ਸ਼ਾਮ ਨੂੰ ਘਰ ਆ ਜਾਂਦੇ ਜੋ।
ਪਤਾ ਲੱਗਣ ਦਾ ਤੇ ਨਾ ਇੱਕ ਘੰਟੇ 'ਚ ਹੀ ਲਾ ਲਈਦਾ ਵੀ ਕਿਹੜਾ ਕਿਸ ਹਿਸਾਬ ਦਾ ਵਾ। ਉਹਦੇ ਇੱਕ ਅਹ, ਦਿਹਾੜੀ ਦੇ ਵਿੱਚ ਹੀ ਮੈਨੂੰ ਕਦੀ ਕੋਈ ਚੀਜ਼ ਲਿਆ ਕੇ ਮੰਮੀ ਖਾ ਲਓ, ਕਦੀ ਕੋਈ ਚੀਜ਼ ਲਿਆ ਕੇ ਮੰਮੀ ਖਾ ਲਓ।
ਉਹ ਫਿਰ ਇੱਕ ਦਿਨ ਨਾਲ ਤੇ ਇਹ ਹੋ ਜਾਂਦਾ ਨਾ ਵੀ ਬੰਦਾ ਆਇਆ ਗਿਆ, ਚਾਅ ਹੁੰਦਾ ਅਗਲੇ ਨੂੰ ਨਾ ਆਏ ਆ ਪ੍ਰਾਹੁਣੇ ਪਿੰਡੋਂ ਆਏ ਆ, ਮੰਮੀ ਆਏ ਆ ਪਿੰਡੋਂ। ਇੱਕ ਦੋ ਦਿਨ ਤੇ ਬੰਦਾ ਸ਼ੌਂਕ ਸ਼ੌਂਕ ਨਾਲ ਹੀ ਸਾਂਭੀ ਜਾਂਦਾ। ਜਦੋਂ ਜ਼ਿਆਦਾ ਚਿਰ ਰਹੋਗੇ ਤੇ ਫਿਰ ਪਤਾ ਲੱਗਦਾ ਆ।
ਅੱਛਾ, ਇੱਕ ਦੋ ਦਿਨ ਜਾਵੇ ਤੇ ਫਿਰ ਕੋਈ ਸਾਂਭੇ।
ਆ ਫਿਰ
ਇੱਥੇ ਇੱਥੇ ਹੁਣ ਮੈਂ ਪੱਕੀ ਰਹਿੰਦੀ ਤਾਂ ਨਹੀਂ ਕੋਈ ਸਾਂਭਦਾ।
ਉੱਥੇ ਵੀ ਵੇਖ ਲਿਓ ਜਾ ਕੇ, ਪੱਕੇ ਰਹਿ ਕੇ ਵੇਖ ਲਿਓ।
ਇੱਥੇ ਮੈਂ ਆਂਢ ਗੁਆਂਢ ਚਲ ਜਾਂਦੀ ਆ, ਉਹ ਤੇ ਸੱਤ ਭਾ ਭਰਦੀ, ਉਹ ਤੇ ਮੈਨੂੰ ਆਉਣ ਹੀ ਨਹੀਂ ਦਿੰਦੀ। ਤੁਹਾਡੇ ਚਿੱਤ 'ਚ ਇਹ ਹੋਣਾ ਕਿ ਖਰੇ ਉਹ ਸਾਂਭਦੀ ਨਹੀਂ ਤਾਂ ਮਾਤਾ ਇੱਥੇ ਬੈਠੀ ਆ, ਕਿ ਸਾਂਝੀ ਆ, ਕੋਈ ਗੱਲ ਨਹੀਂ, ਅੱਧੀ ਅੱਧੀ ਸਾਂਭਾਂਗੇ।
ਚਲੋ ਬਾਕੀ ਆਹ ਗੱਲਾਂ ਛੱਡੋ, ਤੁਸੀਂ ਆਣ ਕੇ ਮੇਰੀ ਗੱਲ ਸੁਣੋ।
ਸੱਚੀ ਗੱਲ ਕੀਤੀ ਆ ਤੇ ਲੈ ਗਈ ਆਵਾਜ਼ ਮਾਰ ਕੇ। ਹੁਣ ਇਹਦੇ ਕੰਨ ਭਰੂਗੀ ਤੇ ਉਹੋ ਜਿਹਾ ਲਾਈ ਲੱਗ ਉਹ ਉਹਨੇ ਮਗਰ ਲੱਗ ਜਾਣਾ। ਕੋਈ ਗੱਲ ਨਹੀਂ, ਮੈਨੂੰ ਕੀ ਕਰ ਲੈਣਗੇ।
ਹਾਂ ਦੱਸ ਕੀ ਆਖਣੇ?
ਮੇਰੀ ਸੁਣੋ ਗੱਲ, ਮਾਤਾ ਫੇਰ ਉਹੀ ਗੱਲਾਂ ਕਰਦੀ ਏ।
ਕਿਹੜੀਆਂ?
ਜਿੰਨਾ ਇਹਨੂੰ ਮੈਂ ਸਾਂਭਦੀ ਜ਼ਿਆਦਾ, ਜਿੰਨੀ ਇਹਦੀ ਸੇਵਾ ਵੱਧ ਕਰਦੀ, ਓਨੀਆਂ ਹੀ ਬਗਤੋਈਆਂ ਕਰਦੀ। ਇਹ ਆਂਢ ਗੁਆਂਢ ਵੀ ਜਾ ਕੇ ਜਿਹੜੀ ਆਪਣੀ ਸਹੇਲੀਆਂ ਬੇਲੀਆਂ ਨਾਲ ਗੱਲਾਂ ਕਰਦੀ ਏ ਨਾ, ਤੇ ਉਹ ਵੀ ਮੈਨੂੰ ਦੱਸ ਦਿੰਦੀਆਂ ਨੇ।
ਉਹ ਹੂੰ।
ਕਈ ਤੇ ਮਾਤਾ ਦੀਆਂ ਸਹੇਲੀਆਂ ਏਦਾਂ ਮੇਰੇ ਵੱਲ ਵੇਂਦੀਆਂ ਵੀ ਜਿੱਦਾਂ ਮੈਨੂੰ ਇਹਨਾਂ ਨੇ ਖਾ ਹੀ ਜਾਣਾ। ਜਿੰਨ
ਨਹੀਂ ਖਾਂਦੀਆਂ ਤੈਨੂੰ ਕਿਤੇ ਸਹੇਲੀਆਂ, ਬਾਕੀ ਬਜ਼ੁਰਗਾਂ ਦੀ ਉਮਰ ਹੀ ਹੋ ਗਈ ਇੰਨੀ ਇੰਨੀ, ਉਹ ਇਦਾਂ ਹੀ ਕਰਦੇ ਹੁੰਦੇ ਮਾਂ ਪਿਓ।
ਬਜ਼ੁਰਗਾਂ ਦੀ ਉਮਰ ਨਹੀਂ ਹੋ ਗਈ, ਜਿਹੜਾ ਨੂੰਹ ਨੂੰਹ ਸਾਂਭਦੀ ਹੋਵੇ ਨਾ, ਬਜ਼ੁਰਗਾਂ ਨੂੰ ਚਾਹੀਦਾ ਉਹਦੀ ਸੋਭਾ ਕਰਨੀ, ਪਰ ਜਿਹੜਾ ਇਹ ਮਾ- ਸਾਂਭਦਾ ਨਾ ਇਹਨਾਂ ਨੂੰ ਇਹਨੂੰ, ਤੇ ਇਹ ਉਹਦੀ ਬਗਤੋਈ ਕਰਦੀ।
ਹੂੰ।
ਇਹ ਨਿੱਕੀ ਦੀ ਸੋਭਾ ਕਰੀ ਜਾਂਦੀ, ਬਸ ਉਹਦੀ ਸੋਭਾ ਹੀ ਕਰੀ ਜਾਂਦੀ, ਉਹਦੀ ਸੋਭਾ ਕਰੀ ਜਾਂਦੀ। ਜਿੱਥੇ ਜਾਂਦੀ, ਜੇ ਰਿਸ਼ਤੇਦਾਰ ਦੇ ਭੈਣ ਭਰਾ ਮੈਂ ਆਪਣੇ ਛੱਡੇ ਆ, ਕਿਹਦੇ ਕਰਕੇ ਛੱਡੇ? ਵੀ ਮੰਮੀ ਘਰ ਇਕੱਲੀ ਹੋਈ ਜਾਂਦੀ, ਇਹਦੇ ਕੋਲ ਕੰਮ ਨਹੀਂ ਹੁੰਦਾ, ਰੋਟੀ ਪਾਣੀ ਨਹੀਂ ਪੱਕਦਾ। ਮੈਂ ਕਿਸੇ ਪ੍ਰੋਗਰਾਮ ਤੇ ਵੀ ਨਹੀਂ ਜਾਂਦੀ ਆਪਣੇ ਤੇ ਥੋੜੀ ਕੀਤੀ ਆ।
ਚੱਲ ਗੱਲ ਤਾਂ ਤੇਰੀ ਸਹੀ ਹੈ ਵੈਸੇ, ਮਾਤਾ ਸਮਝਦੀ ਨਹੀਂ ਹੈਗੀ, ਰਹਿੰਦੀ ਸਾਡੇ ਕੋਲ ਆ ਤੇ ਗੱਲਾਂ ਉਹਨਾਂ ਦੀਆਂ ਹੀ ਕਰਦੀ, ਉਹ ਤੇ ਮੈਂ ਵੀ ਸੁਣਿਆ ਕਈ ਵਾਰ ਵੀ ਸਿਫਤਾਂ ਉਹਨਾਂ ਦੀਆਂ ਹੀ ਕਰਦੀ ਆ ਵੀ ਰਹਿਣਾ ਸਾਡੇ ਕੋਲ ਆ, ਦਵਾਈ ਦਾਰੂ ਅਸੀਂ ਲਿਆ ਕੇ ਦਈਏ, ਕੋਈ ਕੰਮ ਕਾਰ ਹੁੰਦਾ ਤੇ ਅਸੀਂ ਜਾਂਦੇ ਆ ਤੇ ਨਾ ਦੂਜਿਆਂ ਦਾ ਕਰ ਦਿੰਦੀ ਆ।
ਤੇ ਆਹ ਦੂਜਿਆਂ ਦਾ ਕਰਦੀ ਏ। ਤੇ ਬਾਹਰ ਜਾ ਕੇ ਆਂਦੀ ਆ ਵੀ ਮੈਨੂੰ ਦਵਾਈ ਨਹੀਂ ਲਿਆ ਕੇ ਦਿੰਦੇ, ਮੈਨੂੰ ਰੋਟੀ ਨਹੀਂ ਟਾਈਮ ਨਾਲ ਦਿੰਦੇ।
ਉਹ ਤਾਂ ਏਦਾਂ ਹੀ ਆ।
ਹੁਣ ਸਮਨ ਆਈ ਤੇ ਸਮਨ ਨੂੰ ਆਂਦੀ ਵੀ ਆ ਵੇਖ, ਮੈਨੂੰ ਤੇ ਚ- ਚਾਹ ਜ਼ਹਿਰ ਦਿੱਤੀ, ਤੁਸੀਂ ਵੀ ਪੀਤੀ ਏ, ਤੇ ਚਾਹ ਦੇ ਵਿੱਚ ਮਿੱਠਾ ਇੰਨਾ ਜ਼ਿਆਦਾ ਤੇ ਨਹੀਂ ਹੈਗਾ।
ਅਮਨ ਕੀ ਆਂਦੀ, ਘੱਟ ਹੀ ਆ?
ਸਮਨ ਆਂਦੀ ਠੀਕ ਆ, ਘੱਟ ਆ।
ਮਤਲਬ ਮੰਮੀ ਦਾ ਉਦਾਂ ਹੀ ਦਿਲ ਕਰਨ ਡਿਆ ਉੱਥੇ ਜਾਣ ਨੂੰ ਤੇ ਬਹਾਨੇ ਬਾਜ਼ੀਆਂ ਜਿਹੀ ਕਰਦੀ ਆ।
ਹਾਂ, ਤੇ ਜੇ ਹੁਣ ਚੱਲ ਗਈ ਤੇ ਹੁਣ ਮੈਂ ਛੇ ਮਹੀਨੇ ਲਿਆਉਣ ਨੀ ਜੇ ਦੇਣਾ।
ਕੋਈ ਗੱਲ ਨੀ, ਇਹਨੂੰ ਵੇਖਦੇ ਨੇ, ਪੁੱਛ ਲੈਨੇ, ਜੇ ਆਖੋਗੇ ਤੇ ਛੱਡ ਆਵਾਂਗੇ ਚੱਲ।
ਮੈਂ ਮੈਂ ਇਹਨੂੰ ਮੈਂ ਵੀ ਮੰਮੀ ਨੂੰ ਆਖਿਆ ਸੀ ਵੀ ਜੇ ਤੁਹਾਡਾ ਜੀ ਕਰਦਾ ਨਾ ਜਾਣ ਨੂੰ ਤੇ ਉਹਨਾਂ ਨੂੰ ਆਨੇ ਵੀ ਆਣ ਕੇ ਤੁਹਾਨੂੰ ਲੈ ਜਾਂਦੇ ਨੇ, ਰਹਿ।
ਹੂੰ।
ਤੇ ਮੁੜ ਕੇ ਮੰਮੀ ਅੱਗੋਂ ਮੁੱਕਰ ਜਾਂਦੀ, ਮੰਮੀ ਅੱਗੋਂ ਕੁਛ ਕੇ ਬੋਲਦੀ ਨਹੀਂ, ਅੰਦਰ ਵੜ ਕੇ ਬਹਿ ਜਾਂਦੀ ਹੈ।
ਚੱਲ ਕੋਈ ਨੀ, ਮੈਂ ਲਿਆ ਦਿੰਦਾ ਮੰਮੀ ਨੂੰ ਦਵਾਈਆਂ ਦੁਈਆਂ, ਸਾਰਾ ਸਮਾਨ ਇੱਕ ਵਾਰੀ ਰੈਡੀ ਕਰ ਦਿੰਦੇ ਆ, ਮਹੀਨੇ ਦੀ ਦਵਾਈ ਇਕੱਠੀ ਲਿਆ ਦਿੰਦਾ ਤੇ ਫਿਰ ਅਮ, ਕੁਛ ਕਹਿ ਦਿੰਦੇ ਆ ਮੰਮੀ ਨੂੰ, ਚੱਲ ਜੂਗੀ, ਲਾਊਗੀ ਮਹੀਨਾ ਕੋਈ।
ਆਹੋ ਠੀਕ, ਹਾਂ ਤੁਹਾਡੀ ਗੱਲ ਸਹੀ ਹੈ। ਜਿਹੜੀ ਪੁੱਛ ਗਿੱਛ ਕਰਦੀ ਏ ਮੰਮੀ, ਉਹਦੀਆਂ ਬਖਤੋਈਆਂ ਕਰੀ ਜਾਂਦੇ, ਬਖਤੋਈਆਂ ਕਰੀ ਜਾਂਦੇ ਨੇ। ਆਹ ਗੱਲ ਤੁਹਾਡੀ ਸਹੀ ਆ, ਦਵਾਈ ਦੂਈ ਲਿਆ ਕੇ ਦੇ ਕੇ ਮੰਮੀ ਨੂੰ ਕਹਿੰਦੇ ਛੱਡ ਆਓ ਜੇ ਜਾਂਦੇ ਨੇ, ਤੇ ਇਹ ਤੇ ਜੇ ਉਹ ਆਉਂਦੇ ਨੇ ਉਹਨਾਂ ਨੂੰ ਕੋ ਆਣ ਕੇ ਲੈ ਜਾਓ।
ਚੱਲ ਕੋਈ ਨੀ, ਕਰਦਾ ਮੰਮੀ ਨਾਲ ਗੱਲ, ਮੈਂ ਲਿਆ ਦਿੰਦਾ ਦਵਾਈ ਸਾਰਾ ਸਮਾਨ ਸਾਰਾ, ਮੰਮੀ ਦਵਾਈ ਦਾਰੂ ਲਿਆ ਦਿੰਦਾ, ਫਿਰ ਉਹਨੂੰ ਦੱਸ ਦਾਂਗੇ, ਮੰਮੀ ਕਹੋ ਜਿੱਦਾਂ ਕਹੂਗੀ ਕਰ ਲੈ, ਆਪੇ ਕਰ ਲੂਗੀ, ਆਪਣੀ ਉਹਦੀ ਮਰਜ਼ੀ ਹੈ, ਉਹ ਕਿਹੜੀ ਮੰਨਦੀ ਆ ਆਪਣੀ।
ਆਹੋ ਚਲੋ ਠੀਕ ਹੈ, ਫਿਰ ਮੈਂ ਕੱਪੜੇ ਸੁੱਕਣੇ ਪਾ ਲਾਂ ਤੇ ਤੁਸੀਂ ਪੁੱਛ ਲਓ।
ਪਾਲਾ ਪਾਲਾ ਤੁਸੀਂ, ਮੈਂ ਵੀ ਕਰ- ਕੋਈ ਨੀ ਲਿਆ ਦਿੰਦਾ ਦਵਾਈ ਦੋ।
ਤੂੰ ਇੱਥੇ ਆਣ ਕੇ ਬਹਿ ਗਈ ਆ ਤੇ ਉਹ ਵੇਖ ਲਾ ਭਰਜਾਈ ਤੇਰੀ ਨਾ ਉਹ ਭਰਾ ਤੇਰੇ ਨੂੰ ਉਠਾਲ ਕੇ ਲੈ ਗਈ ਮੇਰੇ ਲਾਗੋਂ, ਤੇ ਹੁਣ ਭਰੂਗੀ ਉਹਦੇ ਕੰਨ। ਇਹ ਮੇਰੇ ਨਾਲ ਤਾਂ ਨਾ ਇਹੋ ਕੁਛ ਹੀ ਕਰਦੇ, ਮੈਂ ਹੁਣ ਦੱਸ ਕੀ ਕਰਾਂ?
ਮੰਮੀ ਉਹਨਾਂ ਦੀ ਕੋਈ ਆਪਸ 'ਚ ਗੱਲ ਹੋਣੀ ਆ।
ਆਪਸ ਵਿੱਚ ਨਹੀਂ ਗੱਲ, ਉਹ ਮੈਂ ਜੋ ਗੱਲਾਂ ਕੀਤੀਆਂ ਸੀ ਤੇ ਉਹ ਅਹ, ਉਹਨੂੰ ਦੱਸੂਗੀ ਹੁਣ ਜਾ ਕੇ। ਤੇ ਇਹ ਨਾ ਨਾ ਤੇ ਮੈਨੂੰ ਟਾਈਮ ਨਾਲ ਦਵਾਈ ਲਿਆ ਕੇ ਦਿੰਦੇ, ਨਾ ਮੈਨੂੰ ਇਹ ਚੱਜ ਨਾਲ ਰੋਟੀ ਪਾਣੀ ਪੁੱਛਦੇ ਆ। ਉਹ ਮੇਰੇ ਸ਼ਹਿਰ ਵਾਲੇ ਨੂੰਹ ਪੁੱਤ ਚੰਗੇ ਆ, ਉੱਥੇ ਮੇਰਾ ਜੀਅ ਨਹੀਂ ਲੱਗਦਾ, ਉਹ ਤੇ ਬੜਾ ਮੇਰੇ ਨਾਲ ਕਰਦੇ ਆ।
ਮੰਮੀ ਜੇ ਤੁਹਾਡੇ ਨਾਲ ਇੰਨਾ ਕਰਦੇ ਤੇ ਫਿਰ ਤੁਹਾਡਾ ਜੀ ਕਿਉਂ ਨਹੀਂ ਲੱਗਦਾ? ਤੁਹਾਡਾ ਤੇ ਜੀ ਸਗੋਂ ਜ਼ਿਆਦਾ ਲੱਗਣਾ ਚਾਹੀਦਾ ਵਾ।
ਉਹ ਤੇ ਬੜੇ ਚੰਗੇ ਆ, ਉੱਥੇ ਮੈਂ ਜਾਂਦੀ ਆ ਦੋ ਚਾਰ ਦਿਨ ਤੇ ਉਹ ਬੜਾ ਕਰਦੇ ਆ। ਮੇਰਾ ਤੇ ਵੈਸੇ ਹੀ ਇੱਥੇ ਆ ਵੀ ਚੱਲ ਮੈਂ ਪਿੱਛੇ ਜਾਵਾਂ, ਮੇਰਾ ਪਿੱਛੇ ਵੀ ਧਿਆਨ ਰਹਿੰਦਾ। ਇਹ ਉਹੋ ਜਿਹੀ ਹੈਗੀ ਆ, ਘਰ ਬਾਰ ਦਾ ਧਿਆਨ ਨਹੀਂ ਚੱਜ ਨਾਲ ਰੱਖਦੀ।
ਤੇ ਮੈਨੂੰ ਹੁੰਦਾ ਕਿ ਮੈਂ ਪਿੱਛੇ ਜਾਊਂਗੀ ਤੇ ਚੱਲ ਆਪਣਾ ਕੋਈ ਡੰਗਰ ਵੱਛੇ ਵੱਲ ਵੇਖੂੰਗੀ।
ਕੋਈ ਨਹੀਂ ਮੰਮੀ, ਸਾਰੀ ਉਮਰ ਤੁਸੀਂ ਵੇਖਣਾ, ਆਪੇ ਵੇਖਣ ਨਾ ਵੇਖਣ, ਤੇ ਤੁਹਾਨੂੰ ਉਹ ਚੰਗੀ ਤਰ੍ਹਾਂ ਰੱਖਦੇ ਤੇ ਤੁਸੀਂ ਹੋਇਓ। ਵੈਸੇ ਤੇ ਮੰਮੀ ਉਹ ਵੀ ਭਰਜਾਈ ਚੰਗੀ ਆ ਤੇ ਇਹ ਵੀ ਵੈਸੇ ਤੇ ਚਲੋ ਠੀਕ ਆ। ਮੈਂ ਤੇ ਜਦੋਂ ਜਾਂਦੀ ਆ ਨਾ, ਮੈਂ ਵੀ ਉੱਥੇ ਇੱਕ ਦਿਨ ਕੀ ਰਹਿੰਦੀ ਆ, ਠੀਕ ਹੀ ਹੁੰਦੇ ਨੇ, ਰਹਿੰਦੇ ਨੇ ਵੈਸੇ ਮੇਰੇ ਨਾਲ ਵੀ।
ਨਹੀਂ ਨਹੀਂ, ਠੀਕ ਆ ਉਹ ਤੇ।
ਮੰਮੀ, ਮੈਂ ਤਿੰਨਾਂ ਚੌਂ ਮਹੀਨਿਆਂ ਦੀ ਦਵਾਈ ਲਿਆ ਕੇ ਤੇ ਮਨਦੀਪ ਨੂੰ ਫੜਾਤੀ ਜੋ, ਤੇ ਲੀੜੇ ਕੱਪੜੇ ਵੀ ਉਹ ਤੁਹਾਡੇ ਨਾ ਕਰ ਦਿੰਦੀ ਪੈਕ ਸਾਰੇ, ਤੇ ਤੁਸੀਂ ਹੁਣ ਦੋ ਤਿੰਨ ਮਹੀਨੇ ਨਾ ਉੱਥੇ ਨਾਲੇ ਹੀ ਚੱਲ ਜਾਓ ਉਹਨਾਂ ਕੋਲ ਹੀ। ਚਾਅ ਲਾ ਲਓ ਤੇ ਜਦੋਂ ਤੁਹਾਨੂੰ ਲੱਗੂਗਾ ਨਾ ਵੀ ਹੁਣ ਨਹੀਂ ਹੁਣ ਜਾਣਾ ਪਿੰਡ, ਤੇ ਉਦੋਂ ਦੱਸ ਦਿਓ, ਆ ਜਿਓ, ਫਿਰ ਉਦੋਂ ਆ ਜਿਓ ਇੱਥੇ, ਕਿਉਂਕਿ ਉਹ ਮਨਦੀਪ ਕੋਲ ਵੀ ਹੁਣ ਤਾਂ ਮੱਝਾਂ ਸੂਈਆਂ ਵਾ ਤੇ ਉਹਦੇ ਧਾਰਾਂ ਦਾ ਕੰਮ ਹੁੰਦਾ ਜ਼ਿਆਦਾ, ਤੇ ਉਹਦੇ ਕੋਲ ਵੀ ਉਹਨੂੰ ਵੀ ਬਾਰ-ਬਾਰ ਕੀ ਤੰਗ ਕਰੀਏ ਮੁੜ ਕੇ, ਉਹ ਮੁੜ ਕੇ ਘਰ ਦਾ ਕੰਮ ਤੁਹਾਨੂੰ ਪਤਾ ਜ਼ਿਆਦਾ ਹੁੰਦਾ। ਤੁਸੀਂ ਦੋ ਤਿੰਨ ਮਹੀਨੇ ਜੇ ਰਹਿਓ ਉੱਥੇ, ਤੇ ਜਦੋਂ ਦਿਲ ਕਰੂਗਾ, ਨਾ ਦਿਲ ਲੱਗੂਗਾ ਉੱਥੇ, ਤੇ ਫਿਰ ਦੱਸ ਦਿਓ, ਫਿਰ ਲੈ ਆਵਾਂਗੇ।
ਆਹੋ ਵੀਰ, ਮੈਂ ਵੀ ਕਹਿ ਨਹੀਂ ਡਈ ਹਾਂ ਕਿ ਮੰਮੀ ਇਹ ਵਾਕਈ ਨੀ ਤੁਹਾਡਾ ਧਿਆਨ ਰੱਖਦੇ, ਮੈਂ ਵੀ ਵੇਖਣ ਡਈ ਆ, ਤੇ ਤੁਸੀਂ ਉੱਥੇ ਹੀ ਚੱਲ ਜਾਓ, ਉਹ ਆਪੇ ਸੇਵਾ ਕਰਨਗੇ।
ਨਹੀਂ ਹੁਣ ਮੈਂ ਤਾਂ ਇਹ ਆਖਿਆ ਨਾ ਵੀ ਉਹਨੂੰ ਵੀ ਹੁਣ ਕੀ ਆਖੀਏ ਮਨਦੀਪ ਨੂੰ ਵੀ ਬਾਰ-ਬਾਰ ਹਨਾ, ਉਹ ਵੀ ਘਰ ਦਾ ਕੰਮ ਜ਼ਿਆਦਾ ਪੈਣ ਡਿਆ ਉਹਨੂੰ, ਤੇ ਫਿਰ ਉਹਨੂੰ ਤੰਗ ਕਰਾਂਗੇ, ਫਿਰ ਉਹ ਲੜਾਈ ਪਊਗੀ, ਕੀ ਫਾਇਦਾ।
ਆਹੋ। ਹੂੰ।
ਤੇ ਮੰਮੀ ਨੂੰ ਮੈਂ ਕਿਹਾ ਦੋ ਦੋ ਮਹੀਨੇ ਉੱਥੇ ਲੈ ਹੋਈ ਨਾਲੇ, ਤੇ ਬਾਅਦ ਚ ਫਿਰ ਜਦੋਂ ਇਹਨਾਂ ਦਾ ਉੱਥੇ ਦਿਲ ਲੱਗ ਜੂਗਾ, ਲੈ ਸਹੀ ਸਾਂਭੀ ਜਾਊਗੀ, ਠੀਕ ਆ।
ਆਹੋ।
ਨਾਲੇ ਮੰਮੀ ਵੀ ਸਿਫਤਾਂ ਕਰ ਦਿੰਦੇ ਨਾ ਉਹਨਾਂ ਦੀਆਂ ਵੀ ਉਹ ਜ਼ਿਆਦਾ ਸਾਂਭਦੇ ਸਾਂਭਦਾ। ਚੱਲ ਦੋ ਤਿੰਨ ਮਹੀਨੇ ਉੱਥੇ ਰਹਿਣਗੇ ਤੇ ਇਹਨਾਂ ਨੂੰ ਪ- ਪਤਾ ਲੱਗ ਜੂ ਵੀ ਕਿੰਨੇ ਕੁ ਸਾਂਭਦੇ ਆ।
ਹਾਂਜੀ।
ਤੇ ਚੱਲ ਠੀਕ ਹੈ ਫਿਰ, ਕੱਲ ਲਿਆਤੀ ਦਵਾਈ ਤੇ ਕਰ ਦਿੰਦੀ ਤਿਆਰ ਲੀੜੇ ਕੱਪੜੇ ਬੈਗ ਮੰਮੀ ਅਹ ਮਨਦੀਪ। ਤੇ ਫਿਰ ਚਲੋ ਠੀਕ ਜੇ ਫਿਰ।
ਹੂੰ, ਚਲੋ ਠੀਕ ਆ।
ਹਾਏ ਹਾਏ, ਕੀ ਸਿਆਪਾ ਪੈ ਗਿਆ।
ਕੀ ਹੋ ਗਿਆ ਮੰਮੀ ਹੁਣ?
ਕੀ ਤੈਨੂੰ ਮੈਂ ਦੱਸਾਂ ਹੁਣ, ਉੱਥੇ ਤੇ ਮੈਂ ਇੱਕ ਦੋ ਦਿਨ ਜਾਂਦੀ ਹਾਂ ਤੇ ਉਹ ਨੱਕੋ ਨੱਕ ਆ ਜਾਂਦੀ ਸੀ। ਅਗਲੇ ਪੁੱਛਣ ਡੈ ਪੈਂਦੀ ਸੀ ਕਿ ਲੈਣ ਆਉਣਗੇ ਕਿ ਆਪ ਛੱਡ ਆਈਏ ਤੈਨੂੰ ਮੰਮੀ। ਤੇ ਮੈਂ ਤੇ ਉਤਰਾ ਇਹਨਾਂ ਨੂੰ ਆਖਣ ਡਈ ਹਾਂ ਕਿ ਉਹ ਮੇਰੀ ਬੜੀ ਸੇਵਾ ਕਰਦੇ, ਬੜੀ ਸੇਵਾ ਕਰਦੇ, ਕਿ ਚੱਲ ਇਹ ਕਰਨਗੇ ਜ਼ਿਆਦਾ ਮੇਰੀ ਪੁੱਛ ਗਿੱਛ। ਮੈਨੂੰ ਕੀ ਪਤਾ ਹੈ ਕਿ ਆਹ ਪੰਗਾ ਪੈ ਜਾਣਾ ਵਾ। ਅਗਲੇ ਨੇ ਆਖਣਾ ਤੂੰ ਉੱਥੇ ਚੱਲ ਜਾ ਦੋ ਚਾਰ ਦਿਨ, ਤੇ ਤੂੰ ਵੀ ਨਾਲ ਹਾਮੀ ਭਰੀ ਜਾਨੀ ਆ।
ਮੰਮੀ, ਮੈਨੂੰ ਹੁਣ ਵਿਚਲੀ ਗੱਲ ਦਾ ਕੀ ਪਤਾ ਸੀ ਤੁਹਾਡੀ ਦਾ।
ਤੇ ਤੈਨੂੰ ਪਤਾ ਨਹੀਂ ਕਿ ਉਹ ਤੇਰੀ ਭਰਜਾਈ ਕਿਸ ਤਰ੍ਹਾਂ ਦੀ ਹੈ ਦੂਜੀ?
ਮੈਨੂੰ ਮੰਮੀ ਹੁਣ ਤੁ- ਮੈਨੂੰ ਤੇ ਸਾਰੇ ਠੀਕ ਹੀ ਲੱਗਦੇ, ਤੁਸੀਂ ਆਪੇ ਤੇ ਡਏ ਹੋ ਕਹਿਣ। ਤੇ ਹੁਣ ਮੰਮੀ ਤੁਸੀਂ ਚੁੱਪ ਕਰਕੇ ਜੇ ਏਡੇ ਹੀ ਤੰਗ ਜੇ ਤੇ ਫਿਰ ਇਹਨਾਂ ਨੂੰ ਕਹਿ ਦਿਓ ਵੀ ਮੈਂ ਇੱਥੇ ਹੀ ਰਹਿਣਾ ਵਾ ਤੇ ਮੇਰੇ ਕੋਲ ਹੋ ਗਈ ਗਲਤੀ।
ਹਾਂ ਮਨਦੀਪ, ਕਰਤਾ ਮੰਮੀ ਦਾ ਬੈਗ ਤਿਆਰ?
ਹਾਂਜੀ, ਕਰਤਾ ਹੈ।
ਚੱਲ ਠੀਕ ਹੈ, ਮੈਂ ਕਹਿ ਤਾ ਮੰਮੀ ਨੂੰ ਵੀ ਕਰਦਾ ਤੇ ਮਨਦੀਪ ਤਿਆਰ ਕਰ ਦਿੰਦੀ ਬੈਗ, ਦਵਾਈ ਮੈਂ ਲਿਆ ਦਿੱਤੀ ਦੋ ਤਿੰਨ ਮਹੀਨਿਆਂ ਦੀ।
ਅੱਛਾ। ਹੂੰ।
ਤੇ ਕਰਦਾ ਤਿਆਰ। ਹੁਣ ਵੇਖੋ ਮੰਮੀ ਅੱਜ ਜਾਂਦੇ ਕਿ ਸਵੇਰੇ ਜਾਂਦੇ ਜਾਂਦੇ ਚੱਲ ਜਾਂਦੇ ਆ।
ਆਹੋ, ਚੱਲ ਠੀਕ ਆ, ਮੰਮੀ ਵੀ ਸਾਡੇ ਤੋਂ ਅੱਕੇ ਪਏ ਵੀ ਨਾ।
ਆਹੋ, ਮੈਂ ਵੀ ਆਖਿਆ ਮੈਂ ਹਾਂ ਤੇ ਕੋਈ ਆਪਣੇ ਕੰਮ ਬੜੇ ਘਰ ਦੇ ਨਹੀਂ ਮੁੱਕਦੇ, ਤੇ ਫਿਰ ਕੀ ਆਖੀ ਉਹਨੂੰ ਜਦੋਂ ਮੰਮੀ ਤਾਰੀਫਾਂ ਕਰੀ ਜਾਂਦੀ ਉਹਨਾਂ ਦੀਆਂ।
ਆਹੋ।
ਮੇਰਾ ਨਹੀਂ ਜੇ ਸੋਨੂੰ ਜੀ ਲੱਗਣਾ ਸ਼ਹਿਰ, ਮੈਂ ਨੀ ਗਾ ਜਾਣਾ।
ਕਿ ਕੀ ਗੱਲ ਹੋ ਗਈ? ਪਹਿਲਾਂ ਤੁਸੀਂ ਹੁਣੇ ਤੇ ਆਖਣ ਡੇ ਹੋ ਮੈਂ ਉੱਥੇ ਜਾਣਾ ਉਹ।
ਪਹਿਲਾਂ ਤੁਸੀਂ ਕਾ- ਕਾਲੇ ਬੜੇ ਪਏ, ਤੁਸੀਂ ਉਹਨਾਂ ਦੀਆਂ ਤਾਰੀਫਾਂ ਕਰ ਕਰਕੇ ਕੋਲੋਂ ਮੰਨੀ ਜਾਂਦੇ ਤੇ ਹੁਣ ਤੁਸੀਂ ਆਂਦੇ ਨਹੀਂ ਜਾਣਾ।
ਨਹੀਂ, ਮੇਰਾ ਨਹੀਂ ਪਿੰਡ ਛੱਡ ਕੇ ਜਾਣ ਨੂੰ ਜੀ ਕਰਦਾ।
ਹੂੰ ਨਹੀਂ ਵੇਖ ਲਓ, ਹੁਣ ਤਾਂ ਮੈਂ ਲਿਆਂਦੀ ਦਵਾਈ ਵੀ ਲਿਆਤੀ ਆ, ਜੇ ਵੇਖ ਲਓ ਜੇ ਤੇ ਜਾਣਾ ਤਾਂ ਚੱਲ ਜਾਓ, ਜੇ ਥੋੜਾ ਜਿਹਾ ਲਾਇਓ ਦੋ ਮਹੀਨੇ ਡੇਢ ਜਿੰਨਾ ਦਿਲ ਕਰੋਨਾ ਲਾ ਕੇ ਆ ਜਿਓ।
ਨਹੀਂ, ਮੈਂ ਜਾਣਾ ਨਹੀਂ।
ਹੂੰ।
ਨਾ, ਨਹੀਂ, ਮੈਂ ਤੇ ਨਾ ਤੁਹਾਨੂੰ ਉਤਰਾ ਡਈ ਹਾਂ ਕਹਿਣ ਕਿ ਉਹ ਮੇਰੀ ਬੜੀ ਸੇਵਾ ਕਰਦੀ ਆ, ਉਹ ਨਹੀਂ ਮੇਰੀ ਸੇਵਾ ਕਰਦੀ।
ਹੂੰ।
ਮੈਂ ਤਾਂ ਆਖਿਆ ਵੀ ਚੱਲ ਅੱਛਾ, ਉਹ ਇਹ ਸੁਣ ਕੇ ਤੇ ਤੁਸੀਂ ਜ਼ਿਆਦਾ ਮੇਰੀ ਪੁੱਛ ਗਿੱਛ ਕਰੋਗੇ, ਤੇ ਮੇਰਾ ਇੱਥੇ ਜੀ ਲੱਗਦਾ ਵਾ, ਮੈਂ ਨਹੀਂ ਕਿਤੇ ਵੀ ਜਾਣਾ।
ਨਹੀਂ ਮੰਮੀ, ਇਦਾਂ ਤਾਂ ਸਾਨੂੰ ਤਾਂ ਪਤਾ ਹੀ ਪਹਿਲਾਂ ਕਿ ਉਹ ਤੇ ਆਪਣੀ ਰੋਟੀ ਨਹੀਂ ਪਕਾਉਂਦੀ, ਜਿਸ ਤੁਸੀਂ ਜਾਣਦੀ ਆ ਕਹਿੰਦੇ ਘਰਣਾ ਤੇ ਅਸੀਂ ਵੀ ਨਹੀਂ ਤੁਹਾਨੂੰ, ਪਰ ਤੁਸੀਂ ਜ਼ਿਆਦਾ ਹੀ ਹੁਣ ਉਹਨਾਂ ਦੀਆਂ ਸਿਫਤਾਂ ਕਰੀ ਜਾਂਦੇ ਹੋ ਕਰੀ ਜਾਂਦੇ, ਤੇ ਅਸੀਂ ਕਿਹਾ ਚੱਲ ਕੋਈ ਨਹੀਂ ਲਾ ਲੈਂਦੋ ਚਾਹ, ਮੰਮੀ ਜਾਣ ਦੋ। ਔਰ ਸਾਨੂੰ ਤਾਂ ਆਪ ਪਤਾ ਉਹ ਜਦੋਂ ਇੱਥੇ ਹੁੰਦੀ ਸੀ ਉਦੋਂ ਚਾਹ ਤੇ ਉਹਦੇ ਕੋਲ ਬਣਦੀ ਨਹੀਂ ਉੱਠ ਕੇ, ਉਹ ਕਿੱਥੋਂ ਤੁਹਾਨੂੰ ਸਾਂਭ ਲੈਣਾ ਸੀ ਉਹਨੇ। ਫਿਰ ਤੁਸੀਂ ਹੁਣ ਬਾਰ-ਬਾਰ ਕਹੀ ਜਾਂਦੇ ਹੋ, ਤਾਂ ਹੀ ਮੈਂ ਕਿਹਾ ਚੱਲ ਲਾ ਲੈ ਹੋਣ ਤੋਂ ਕਹਿਣ ਤੋਂ ਮੰਮੀ ਨੂੰ, ਮਨਦੀਪ ਵੀ ਆਂਦੀ ਵੀ ਹੁਣ ਮੰਮੀ ਜਿਹਦੇ ਚੜੀ, ਤੇ ਮੈਂ ਕਿਹਾ ਚੱਲ ਕੋਈ ਨਹੀਂ।
ਮੈਂ ਤਾਂ ਆਖਿਆ ਚੱਲ ਇੰਨੇ ਕੁ ਨਾਲ ਇਹਨੂੰ ਵੀ ਹੋ ਜਾਊਗਾ ਕਿ ਮੰਮੀ ਚੱਲ ਨਾ ਜਾਵੇ ਕਿਤੇ।
ਇਹ ਤੇ ਤੁਹਾਨੂੰ ਪਤਾ ਹੀ ਆ ਮੰਮੀ, ਸਾਰਾ ਦਿਨ ਤਾਂ ਉਹਦਾ ਕੰਮ ਨਹੀਂ ਮੁੱਕਦਾ, ਆਪਣਾ ਹੋਰ ਕਰਨ ਦਾ ਹੀ ਨਹੀਂ ਮੁੱਕਦਾ, ਤੇ ਉਸ ਫਿਰ ਉਸ ਹਿਸਾਬ ਨਾਲ ਤੁਹਾਨੂੰ ਪਤਾ ਵੀ ਦੇਖਭਾਲ ਵੀ ਉਸ ਹਿਸਾਬ ਨਾਲ ਤੁਸੀਂ ਆਪ ਹੀ ਥੋੜਾ ਜਿਹਾ ਫਿਰ ਸਮਝਿਆ ਕਰੋ ਨਾ।
ਆਹ ਨਹੀਂ, ਠੀਕ ਹੈ, ਤੇ ਚੱਲ ਪਤਾ ਹੀ ਹੈ ਮੈਨੂੰ।
ਚਲੋ ਕੋਈ ਗੱਲ ਨਹੀਂ, ਚਲੋ ਵਧੀਆ ਹੋ ਗਿਆ ਜੋ ਵੀ ਹੋ ਗਿਆ। ਬਾਕੀ ਹੁਣ ਗਾਂਹ ਤੋਂ ਨਾ ਇੱਕ ਦੂਜੇ ਦੀ ਗਤੋਈ ਨਾ ਕਰਿਆ ਕਰੋ, ਤੇ ਰਲ ਮਿਲ ਕੇ ਕੰਮ ਕਰਾਇਆ ਕਰੋ, ਤੁਸੀਂ ਵੀ ਨਾਲ ਕਰਾ ਦਿਆ ਕਰੋ, ਵੀ ਤੁਹਾਡੇ ਨਾਲ ਕਰਾ ਦੇ, ਉਸ ਨਾਲ ਕੰਮ ਅੱਧਾ ਨਿਬੜ ਜਾਂਦਾ, ਛੇਤੀ ਹੋ ਜਾਂਦਾ ਜੋ।
ਚਲੋ ਠੀਕ ਆ।